ਆਦਮਖੋਰ ਕੁੱਤਿਆਂ ਦਾ ਕਹਿਰ ਦੇਖ ਲਓ ਬਾਈ, ਬੇਲੇ ਪਿੰਡ ਦੇ ਵਿੱਚ ਪਰਜਾਪਤ ਮੁਹੱਲੇ ਦੇ ਵਿੱਚ ਗਾਂ ਖਾਧੀ ਆ। ਇਹ ਆਦਮਖੋਰ ਕੁੱਤਿਆਂ ਦਾ ਕਹਿਰ ਦੇਖ ਲਓ, ਆਹ ਦੇਖ ਲਓ ਬਾਈ।
ਬੱਕਰੀ ਦੀ।
ਆਪਣੇ ਬੱਚਿਆਂ ਨੂੰ ਵੀ ਬਚਾ ਕੇ ਰੱਖੋ, ਆਪਣੇ ਡੰਗਰਾਂ ਨੂੰ ਵੀ ਬਚਾ ਕੇ ਰੱਖੋ। ਰਾਤ ਇੱਕ ਔਰ ਬਾਰਾਂ ਦੇ ਵਿੱਚ ਵਿੱਚ ਇਹ ਜਿਹੜਾ ਭਾਣਾ ਵਾਪਰਿਆ ਏ, ਦੋਏ ਕੰਨ ਖਾ ਗਏ ਗਾਂ ਦੇ। ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਪਿਛਲੇ ਸਾਲ ਵੀ ਸਾਡੇ ਗੁਆਂਢੀਆਂ ਦੀਆਂ ਤਿੰਨ ਬੱਕਰੀਆਂ ਖਾ ਗਏ ਆ ਤੇ ਇੱਕ ਸਾਡੇ ਭਾਈਚਾਰੇ ਦੇ ਵਿੱਚੋਂ ਸੱਠ ਸੱਤਰ ਹਜ਼ਾਰ ਦਾ ਘੋੜੇ ਦਾ ਬਛੇਰਾ ਖਾ ਗਏ ਆ ਤੇ ਇੱਕ ਇਸ ਬਾਈ ਦੀ ਗਾਂ ਪਹਿਲਾਂ ਵੀ ਉਹਨਾਂ ਨੇ ਮਾਰ ਚੁੱਕੇ ਆ ਗਾਂ, ਉਹੀ ਕੁੱਤੇ।
ਘੋੜੇ ਖਾ ਕੇ।
ਸੋ ਆਪਣਾ ਬਾਈ ਪ੍ਰਬੰਧ ਕਰਕੇ ਰੱਖੋ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਕੁੱਤਿਆਂ ਦਾ ਪ੍ਰਬੰਧ ਕਰਿਆ ਜਾਵੇ, ਕਿਉਂਕਿ ਇਹ ਕੁੱਤੇ ਆਦਮਖੋਰ ਬਣ ਚੁੱਕੇ ਆ। ਇਹ ਆਦਮਖੋਰ ਸ਼ੇਰ ਦਾ ਰੂਪ ਚ ਧਾਰ ਚੁੱਕੇ ਆ ਜਿਹੜੇ ਹੱਡਾ ਰੂੜੀ ਵਾਲੇ ਕੁੱਤੇ ਆ।
ਹਾਂ, ਇਹ ਨਹੀਂ ਬਖਸ਼ਦੇ ਸਾਲੇ ਤੇ।
ਸੋ ਬਾਈ ਆਪਣਾ ਧਿਆਨ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੋ ਸਾਡੇ ਹੋਰ ਜਿਨ੍ਹਾਂ ਕੋਲ ਡੰਗਰ ਰੱਖੇ ਹੋਏ ਆ, ਬੱਚਿਆਂ ਵਾਲੇ ਪਰਿਵਾਰ, ਪਸ਼ੂਆਂ ਵਾਲੇ ਪਰਿਵਾਰ ਆਪਣਾ ਪ੍ਰਬੰਧ ਕਰ ਸਕਣ।
ਹਾਂ, ਗਲੀ ਚ ਨਾ ਜਾਣ।
ਸੋ ਬਹੁਤ ਧੰਨਵਾਦ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਵੀਡੀਓ ਦੇਖੋ, ਤੁਹਾਨੂੰ ਪੂਰਾ ਗਾਂ ਦਾ ਇਹਦੇ ਵਿੱਚ ਹਾਲ ਦਿਖਾਇਆ ਹੋਇਆ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਵੀ ਮੇਰੇ ਵੀਰ ਡੰਗਰ ਪਸ਼ੂ ਰੱਖਦੇ ਆ, ਸੋ ਉਹਨਾਂ ਅੱਗੇ ਬੇਨਤੀ ਆ ਕਿ ਭਾਈ ਜਦ ਵੀ ਤੁਹਾਡਾ ਕੋਈ ਕਟੜੂ, ਕੋਈ ਬਛਰੂ, ਕੋਈ ਡੰਗਰ ਮਰਦਾ ਏ ਤਾਂ ਉਹਨੂੰ ਵੀਰੇ ਧਰਤੀ 'ਚ ਟੋਆ ਪੱਟ ਕੇ ਦੱਬ ਕੇ ਆਇਆ ਕਰੋ। ਉਹਨੂੰ ਹੱਡਾ ਰੋੜੀ ਦੇ ਵਿੱਚ ਐਸੇ ਤਰ੍ਹਾਂ ਨਾ ਸਿੱਟ ਕੇ ਆਇਆ ਕਰੋ, ਕਿਉਂਕਿ ਉਹਨੂੰ ਫਿਰ ਕੁੱਤੇ ਖਾਂਦੇ ਆ, ਕੁੱਤਿਆਂ ਦੇ ਖੂਨ ਮੂੰਹ ਨੂੰ ਖੂਨ ਲੱਗਦਾ ਏ, ਫਿਰ ਉਹ ਕੁੱਤੇ ਆਦਮਖੋਰ ਦਾ ਰੂਪ ਧਾਰ ਲੈਂਦੇ ਆ, ਉਹ ਕੁੱਤੇ ਆਦਮਖੋਰ ਬਣ ਜਾਂਦੇ ਆ। ਸੋ ਸਾਡੀ ਬੇਨਤੀ ਆ ਵੀਰੇ, ਆਪਣਾ ਡੰਗਰਾਂ ਨੂੰ ਦੱਬ ਕੇ ਆਇਆ ਕਰੋ, ਡੰਗਰਾਂ ਨੂੰ ਖੁੱਲ੍ਹੇਆਮ ਨਾ ਸਿੱਟ ਕੇ ਆਇਆ ਕਰੋ। ਜਿਹੜੇ ਨਾ ਹੱਡਾ ਰੋੜੀ ਦੇ ਕੁੱਤੇ ਆ, ਉਹਨਾਂ ਨੇ ਪਹਿਲਾਂ ਵੀ ਬਹੁਤ ਡੰਗਰ ਬਰਬਾਦ ਕਰ ਦਿੱਤੇ ਆ।
ਪਹਿਲਾਂ ਚਾਲੀ ਪੰਜਾਹ ਡੰਗਰ ਖਾ ਗਏ।
ਇਹਨਾਂ ਨੇ ਇੰਨਾ ਕਹਿਰ ਕਰਿਆ ਹੋਇਆ ਨਾ, ਦਹਿਸ਼ਤ, ਜਿਹੜੀ ਦਹਿਸ਼ਤ ਕਹਿੰਦੇ ਹੁੰਦੇ ਆ ਜਿਹਨੂੰ, ਸ਼ੇਰ ਮੰਗਣਾ, ਬਘਿਆੜ ਮੰਗਣਾ, ਇਹਨਾਂ ਨੇ ਦਹਿਸ਼ਤ ਫੈਲਾਈ ਹੋਈ ਆ ਇਲਾਕੇ ਦੇ ਵਿੱਚ ਜਿਹੜੇ ਹੱਡਾ ਰੂੜੀ ਦੇ ਕੁੱਤੇ ਆ। ਪਿਛਲੇ ਸਾਲ ਵੀ ਕਈ ਬੰਦਿਆਂ ਦੀਆਂ ਬੱਕਰੀਆਂ ਖਾ ਗਏ, ਇੱਕ ਚਾਲੀ ਪੰਜਾਹ ਹਜ਼ਾਰ ਦੀ ਬਛੇਰੀ ਖਾ ਗਏ ਤੇ ਇਹ ਬਾਈ ਦੇ ਗਾਏਂ ਦੇ ਕੰਨ ਤੱਕ ਨਹੀਂ ਛੱਡੇ ਯਾਰ, ਕੰਨ ਖਾ ਗਏ। ਤੇ ਉਸ ਤੋਂ ਬਾਅਦ ਹੋਰ ਦਿਖਾਈ ਬਾਈ ਕਿੱਥੇ ਕਿੱਥੇ। ਆਹ ਦੇਖੋ ਬਾਈ, ਕੁੱਤਿਆਂ ਨੇ ਕਿਸ ਹੱਦ ਤੱਕ ਇਹ ਜ਼ੁਲਮ ਕੀਤਾ ਆ। ਦੇਖੋ, ਇਹ ਹੱਡਾ ਰੂੜੀ ਦੇ ਬਾਈ ਕੁੱਤਿਆਂ ਨੇ ਕਹਿਰ ਗੁਜ਼ਾਰਿਆ ਹੋਇਆ। ਹੱਡਾ ਰੂੜੀ ਦੇ ਕੁੱਤਿਆਂ ਨੇ ਸੂਣੇ ਵਾਲੀ ਗਾਂ ਬਰਬਾਦ ਕਰਤੀ ਬਾਈ।
ਸੂਣੇ ਵਾਲੀ ਗਏ।
ਆਹ ਦੇਖੋ ਜੀ, ਓਹ ਹੋ ਹੋ ਯਾਰ, ਅੱਗੇ ਤੁਹਾਨੂੰ ਦਿਖਾਉਂਦੇ ਆ ਕੰਨ।
ਆ ਕੰਨ ਤਾਂ ਦੇਖ ਲਈ ਮੂੰਹ।
ਸੋ ਇਹਨਾਂ ਕੁੱਤਿਆਂ ਦਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ, ਜਾਂ ਫਿਰ ਇਹਨਾਂ ਨੂੰ ਫੜ ਕੇ ਛੱਡਣਾ ਚਾਹੀਦਾ ਕਿਤੇ, ਜਾਂ ਇਹਨਾਂ ਨੂੰ ਖਤਮ ਕਰਨਾ ਚਾਹੀਦਾ।
ਹਾਂ ਦੇ।
ਆਹ ਦੇਖੋ ਬਾਈ, ਦੋਨੇ ਕੰਨ ਇਹਦੇ ਗਾਂ ਦੇ ਨਾ ਦੋਨੇ ਕੰਨ ਖਾ ਗਏ ਤੇ ਆਹ ਦੇਖੋ ਗਾਂ ਇਸ ਵਕਤ ਵੀ ਰੋ ਰਹੀ ਆ ਯਾਰ। ਦੇਖੋ, ਇਹ ਦੇਖ ਕੇ ਨਾ ਸਾਡੇ ਅੰਦਰ ਆਪ ਸਾਨੂੰ ਫੀਲ ਹੋ ਰਿਹਾ, ਇਹਦੀ ਤਕਲੀਫ ਸਾਨੂੰ ਆਪ ਖੁਦ ਸਾਡੇ ਅੰਦਰ ਦਿਲ ਵਿੱਚ ਫੀਲ ਹੋ ਰਹੀ ਹੈ ਕਿ ਇਸ ਵਕਤ ਗਾਂ ਦੇ ਦਿਲ ਤੇ ਕਿਆ ਬੀਤ ਰਹੀ ਹੋਊਗੀ, ਇਹਦੇ ਸਰੀਰ ਤੇ ਕਿਆ ਬੀਤ ਰਹੀ ਹੋਊਗੀ, ਜਿਹੜਾ ਇਹ ਦਰਦ ਸਹਿਣ ਕਰ ਰਹੀ ਆ ਵਿਚਾਰੀ। ਆਹ ਦੇਖੋ ਬਾਈ, ਇਹ ਤਾਂ ਗਾਂਇਓ ਤਕੜੀ ਤੀ ਯਾਰ, ਜਿਹੜੀ ਜਿਹਦੀ ਜੇ ਬਚ ਗਈ, ਅਗਰ ਕੋਈ ਮਾੜਾ ਡੰਗਰ ਹੁੰਦਾ ਨਾ, ਹੁਣ ਨੂੰ ਖਤਮ ਹੋਇਆ ਹੋਣਾ ਸੀ ਯਾਰ। ਇਹ ਦੇਖੋ ਬਾਈ, ਇਹ ਕੁੱਤਿਆਂ ਦਾ ਹੱਲ ਹੋਣਾ ਚਾਹੀਦਾ ਕੋਈ। ਆਹ ਦੇਖੋ, ਇਹ ਪਿਛਲੇ ਸਾਲ ਵੀ ਇੱਕ ਬਛੇਰੀ ਖਾ ਗਏ, ਜਿਹੜੀ ਹੈਗੀ ਤੀ ਕੋਈ ਪੰਜਾਹ ਸੱਠ ਹਜ਼ਾਰ ਦੀ ਬਛੇਰੀ ਬਿੰਦੇ ਬਾਈ ਦੀ ਹੈ, ਸੱਠ ਹਜ਼ਾਰ ਦੀ ਬਛੇਰੀ, ਵੀਹ ਹਜ਼ਾਰ ਦਾ ਇਹ ਬਾਈ ਦਾ ਘੋੜਾ ਖਾ ਗਈ।
ਹਾਂ ਹਾਂ ਹਾਂ, ਸੱਠ ਹਜ਼ਾਰ ਦੀ ਤੀ। ਸੱਠ ਹਜ਼ਾਰ ਦੀ ਘੋੜਾ ਖਾ ਕੇ ਮੇਰਾ ਵੀਹ ਹਜ਼ਾਰ ਦਾ। ਬੱਕਰੀਆਂ ਖਾ ਕੇ ਆਪਣੇ।
ਬੱਕਰੀਆਂ, ਉਹ ਸਾਡੇ ਪਰਸੀ ਵੀਰ ਦੀਆਂ ਦੋ ਬੱਕਰੀਆਂ, ਇਹ ਹੱਡਾ ਰੂੜੀ ਤਿੰਨ ਤਿੰਨ ਬੱਕਰੀਆਂ ਖਾ ਗਏ ਹੱਡਾ ਰੂੜੀ ਦੇ ਕੁੱਤੇ।
ਤਿੰਨ ਤਿੰਨ ਦੀਆਂ।
ਉਹਨਾਂ ਨੇ ਬੜੇ ਪਿਆਰ ਨਾਲ ਲਾਡ ਨਾਲ ਪਾਲੀਆਂ ਹੋਈਆਂ ਤੀਆਂ ਬੱਕਰੀਆਂ, ਉਹ ਖਾ ਗਏ।
ਬਜੇਰੀ ਘੋੜੀ ਕੱਟ।
ਤੇ ਆਹ ਰਾਤ ਜਿਹੜਾ ਕਹਿਰ ਆ, ਜਿਹੜੀ ਦਹਿਸ਼ਤ ਰਾਤ ਫੈਲਾਈ ਆ ਕੁੱਤਿਆਂ ਨੇ, ਇਹ ਤੁਹਾਡੀ ਅੱਖਾਂ ਦੇ ਸਾਹਮਣੇ ਆ ਬਾਈ। ਆਹ ਦੇਖ ਲਓ, ਆਹ ਹੱਡਾ ਰੂੜੀ ਆ, ਇਹ ਸਾਡੇ ਪਿੰਡ ਦੇ ਕੋਲ, ਸਾਡਾ ਪਿੰਡ ਬੇਲਾ ਏ ਬਾਈ, ਚਮਕੌਰ ਤਹਿਸੀਲ ਦੇ ਵਿੱਚ ਪੈਂਦਾ ਇਹ ਪਿੰਡ ਬੇਲਾ।
ਉਹ ਜਟਾਣਿਆਂ ਦੇ ਕੋਲ ਹੱਡਾ ਰੋੜੀ ਆ ਜਿਹੜੀ, ਚਲੋ ਹੱਡਾ ਰੋੜੀ ਸਾਰਿਆਂ ਦੀ ਸਾਂਝੀ ਆ, ਤੇ ਇੱਕ ਹੱਡਾ ਰੋੜੀ ਹੈਗੀ ਆ ਇੱਧਰ ਅਟਾਰੀ ਦੇ ਕੋਲ ਬੇਲੇ ਵਾਲਿਆਂ ਦੀ, ਤੇ ਇੱਕ ਜਟਾਣੇ ਵਾਲਿਆਂ ਦੀ ਹੱਡਾ ਰੋੜੀ ਹੈਗੀ ਆ ਜਟਾਣਿਆਂ ਦੇ ਪੁਲ ਕੋਲ। ਇਹ ਹੁਣ ਦੋਨੋਂ ਪਾਸੇ ਦੇ ਕੁੱਤੇ ਰਲ ਕੇ ਆ ਜਾਂਦੇ ਆ ਤੇ ਆ ਕੇ ਰਾਤ ਨੂੰ ਆ ਜਾਂਦੇ ਆ ਬਾਈ।
ਰਾਤ ਨੂੰ ਬਾਰਾਂ ਵਜੇ, ਬਾਰਾਂ ਇੱਕ ਵਜੇ।
ਇਹ ਆ ਦੇਖੋ, ਡੰਗਰ ਤਾਂ ਵੈਸੇ ਅੰਦਰ ਬੰਨੇ ਹੋਏ ਤੇ, ਲੇਕਿਨ ਆਹ ਸ਼ੈੱਡ ਪਿਆ ਹੋਇਆ।
ਆਹ ਦੇਖ ਲਓ, ਸ਼ੈੱਡ ਪਿਆ ਹੋਇਆ ਅੰਦਰ।
ਕਿੱਥੇ ਬੰਨੀ ਹੋਈ ਸੀ ਬਾਈ ਗਾਂ ਉਸ ਵਕਤ?
ਉੱਥੇ ਉਹ ਗੱਭੇ ਗਏ ਕੋਲ।
ਆਹ ਦੇਖੋ, ਉਰੇ ਬੰਨੀ ਹੋਈ ਸੀ, ਉਹ ਗਾਂ ਤਾਂ ਬਚ ਗਈ ਹੈ।
ਉਹ ਬਾਜੀ ਉਹਦਾ ਵੀ ਕੰਨ ਖਾ ਲਿਆ ਤਾਂ ਇੱਕ।
ਅੱਛਾ, ਉਹਦਾ ਬਚੋ ਹੋ ਗਿਆ ਗਾਂ ਦਾ।
ਹਾਂ ਹਾਂ, ਟੋਬੇ ਕਹਿੰਦੇ ਤੇ।
ਤੇ ਇੱਧਰ ਤੇ ਆਉਂਦੇ ਆ ਕੁੱਤੇ ਬਾਈ। ਆਹ ਦੇਖੋ, ਆਹ ਟੋਬੇ ਵੱਲ ਤੇ ਕੁੱਤੇ ਆ ਜਾਂਦੇ ਆ। ਆਹ ਇੱਧਰ ਪਾਰਕ ਆ, ਇੱਧਰਲੇ ਪਾਸੇ ਟੋਬਾ ਏ। ਤਾਂ ਹੁਣ ਦੇਖੋ, ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ, ਨਹੀਂ ਤਾਂ ਫਿਰ ਲੋਕ ਡੰਗਰ ਰੱਖਣ ਤੇ ਵੀ ਹਟ ਜਾਣਗੇ ਯਾਰ। ਹੁਣ ਜਿਹਦੇ ਕੋਲ ਗੁੰਜਾਇਸ਼ ਨਹੀਂ ਹੈਗੀ, ਉਹ ਨਹੀਂ ਕਰ ਸਕਦਾ ਹਨਾ, ਕੋਈ ਆਪਣੀ ਬਾੜ ਨਹੀਂ ਕਰ ਸਕਦਾ, ਕੋਈ ਦਰਵਾਜ਼ਾ ਪੱਲਾ ਨਹੀਂ ਲਵਾ ਸਕਦਾ, ਤਾਂ ਇਹ ਉਰੇ ਪੱਲੜ ਤਾਣ ਦਿੰਦੇ ਆ।
ਹਾਂ
ਤਾਂ ਗਰੀਬ ਬੰਦਾ ਕਰੇ ਤਾਂ ਕਰੇ ਕਿਆ ਯਾਰ। ਪਹਿਲਾਂ ਹੀ ਲੋਨ ਲੈ ਕੇ ਇਹਨਾਂ ਨੇ ਗਾਂ ਲਿਆਂਦੀ ਤੀ ਇਹ, ਤੇ ਇਹ ਵੀ ਬਰਬਾਦ ਕਰਤੀ ਆ। ਸੂਣੇ ਵਾਲੀ ਗਾਂ ਆ ਇਹ। ਕਿੰਨਾ ਦੁੱਧ ਆ ਬਾਈ ਗਾਂ ਥੱਲੇ?
ਹਾਂ, ਸੱਤ ਕਿੱਲੋ ਤਾਂ ਇਹਦੇ ਥੱਲੇ।
ਸੱਤ ਕਿਲੋ ਦੁੱਧ ਤਾਂ ਇਹ ਥੱਲੇ ਹੈ ਜੀ। ਤੇ ਆਹ ਦੇਖੋ ਬਾਈ, ਤੁਹਾਨੂੰ ਨੇੜੇ ਤੇ ਦਿਖਾਉਂਦਾ ਹਾਲ। ਦੇਖੋ ਗਾਂ ਦਾ ਕਿਆ ਕਰਿਆ ਯਾਰ। ਇਹ ਤਾਂ ਗਾਂਓ ਤਕੜੀ ਤੀ, ਜੋ ਬਚੋ ਹੋ ਗਿਆ ਇਹਦਾ।
ਹਾਂ, ਪੱਚੀ ਕੁੱਤੇ ਬਾਰਾਂ ਵਜੇ ਹਟਾਏ ਗਏ, ਮੇਰੀ ਮੰਮੀ ਨੇ ਟਾਲੇ।
ਆਹ ਦੇਖੋ ਬਾਈ, ਬਹੁਤ ਬੁਰਾ ਹਾਲ ਹੋ ਗਿਆ। ਰਾਤ ਨੇਤਨ ਹੁਣੀ ਵੀ ਆਏ ਆ, ਨੇਤਨ ਵੀਰੂ ਹੁਣੀ ਰਾਤ ਇੱਕ ਡੇਢ ਵਜੇ ਆਏ ਆ ਉਹ।
ਹਾਂ।
ਮੈਂ ਦੇਖਿਆ, ਮੈਨੂੰ ਨਹੀਂ ਤਾਂ ਪਤਾ ਵੀ ਆਹ ਕੀ ਚੀਜ਼ ਹੋਈ ਆ, ਮੈਨੂੰ ਸਵੇਰੇ ਪਤਾ ਲੱਗਿਆ। ਆਹ ਦੇਖੋ ਬਾਈ, ਆਹ ਇਧਰਲੇ ਕੰਨ ਦਾ ਵੀ ਬੁਰਾ ਹਾਲ ਕਰਿਆ ਹੋਇਆ ਇਹਦਾ। ਤੇ ਗਾਂ ਹੁਣ ਵੀ ਵਿਚਾਰੀ ਨਾ ਅੱਖਾਂ ਦੇ ਵਿੱਚ ਹੰਝੂ ਆ ਰਹੇ ਆ ਇਹਦੇ, ਪਤਾ ਨਹੀਂ ਕਿੰਨੀ ਕੁ ਤਕਲੀਫ ਹੋਣੀ ਆ ਇਹਨੂੰ ਹਨਾ।
ਹੂੰ, ਪਿੱਛੇ ਇਹਦੇ ਵੀ। ਹੂੰ, ਲਓ ਤਕਰੀਬ
ਇਹ ਵੀ ਤਾਂ ਚਲੋ ਹੈ ਤਾਂ ਜੀਵ ਆ ਰੱਬ ਦਾ। ਆਹ ਦੇਖ ਲਓ ਬਾਈ ਤੁਸੀਂ ਕਿਆ ਹਾਲ ਕਰਿਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਡੰਗਰਾਂ ਦਾ ਬਾਈ ਵੱਧ ਤੋਂ ਵੱਧ ਧਿਆਨ ਰੱਖੋ। ਰਾਤ ਨੂੰ ਵੀ ਡੰਗਰਾਂ ਦੇ ਕੋਲ ਗੇੜਾ ਜ਼ਰੂਰ ਰੱਖੋ, ਆਪਣੇ ਦਰਵਾਜ਼ੇ ਖੁੱਲ੍ਹੇ ਛੱਡ ਕੇ ਨਾ ਆਓ, ਤਾਂ ਨਹੀਂ ਤੁਹਾਡੇ ਡੰਗਰਾਂ ਨਾਲ ਵੀ ਆਹ ਭਾਣਾ ਵਰਤ ਸਕਦਾ ਏ ਬਾਈ।
ਇੱਥੇ ਹੀ ਪਹਿਲਾਂ ਵੀ ਉਰੇ ਤਾਂ ਚਾਲੀ ਪੰਜਾਹ ਡੰਗਰ ਖਾ ਲਏ।
ਆਹ ਦੇਖ ਲਓ, ਪਹਿਲਾਂ ਵੀ ਬਹੁਤ ਡੰਗਰ ਯਾਨੀ ਕਿ ਕਰਤੇ ਇਹਨਾਂ ਨੇ, ਪੱਚੀ ਤੀਹ ਚਾਲੀ ਦੇ ਕਰੀਬ ਡੰਗਰ ਬਰਬਾਦ ਕਰ ਦਿੱਤੇ ਆ। ਆਹ ਦੇਖੋ ਪਿੱਛੇ ਕਿਆ ਹਾਲ ਕਰਿਆ ਹੋਇਆ ਬਾਈ, ਦੰਦ ਐਨ ਦੰਦ ਮਾਰੇ ਹੋਏ ਆ, ਜਿੱਦਾਂ ਨਾ ਕਿਸੇ ਸ਼ੇਰ ਨੇ ਹਮਲਾ ਕਰਿਆ ਹੁੰਦਾ, ਐਦਾਂ ਦੇ ਆਦਮਖੋਰ ਬਣ ਚੁੱਕੇ ਆ ਇਹ ਜਿਹੜੇ ਕੁੱਤੇ ਆ ਨਾ ਬਾਈ, ਆਦਮਖੋਰ ਬਣ ਚੁੱਕੇ ਆ ਇਹ ਕੁੱਤੇ।
ਅੰਬਰਸਰੀ ਘੋੜਾ ਖਾ ਗਏ ਸਾਲੇ। ਕੁੱਤੇ ਐ ਸੀ।
ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ ਹਾਲਾਤ, ਬਹੁਤ ਬੁਰਾ ਹਾਲ ਕਰਤਾ ਬਾਈ ਗਾਂ ਦਾ। ਆਹ ਦੇਖੋ ਉਰੇ ਵੀ ਮਾਰੇ ਹੋਏ ਆ, ਆਹ ਦੇਖੋ।
ਇੱਕ ਜਾਨ ਤੇ ਮਾਰਦੀ ਪਹਿਲਾਂ ਇਹਨਾਂ ਨੇ, ਇੱਕ ਜਾਨ ਤੇ ਮਾਰਦੀ, ਕਾਲੇ ਵਾਲੀ ਜਾਨ ਤੇ ਮਾਰੀ ਆ ਇੱਕ
ਅੱਛਾ ਅੱਛਾ, ਇੱਕ ਗਾਂ ਬਿਲਕੁਲ ਖਤਮੇ ਕਰ ਦਿੱਤੀ ਇਹਨਾਂ ਨੇ ਪਹਿਲਾਂ। ਕਿੰਨੇ ਕੁ ਟਾਈਮ ਦੀ ਗੱਲ ਆ ਉਹ?
ਪੰਦਰਾਂ ਦਿਨ ਦੀ।
ਆ ਪੰਦਰਾਂ ਸੋਲਾਂ ਦਿਨ ਪਹਿਲਾਂ ਇੱਕ ਗਾਂ ਤੇ ਅਟੈਕ ਕੀਤਾ ਉਹਨਾਂ ਨੇ।
ਸਰਪੰਚ ਕੋਲ ਗਏ ਤੇ ਉਹ ਕਹਿੰਦਾ ਕੁੱਤਿਆਂ ਨੂੰ ਦਫ਼ਤਰ 'ਚ ਜਾਓ, ਉੱਥੇ ਜਾਓ, ਦਫ਼ਤਰ 'ਚ ਜਾ ਕੇ ਇਹਨਾਂ ਨੂੰ ਟੈਂਪੂ ਚੜਾ ਕੇ ਜਾਓ, ਐਂ ਕਹੇ ਤਾਂ ਉਹਨੇ ਬਸ ਸਰਪੰਚ ਜਿਹੜਾ ਨਵਾਂ ਬਣਿਆ।
ਹਾਂ, ਅੱਛਾ ਅੱਛਾ ਜੀ। ਆਹੋ ਯਾਰ, ਉਹ ਵੀ ਹੁਣ ਕਿਆ ਕਰ ਸਕਦੇ, ਇਹ ਪ੍ਰਸ਼ਾਸਨ ਨੂੰ ਤੁਸੀਂ ਜਾਣਾ ਤਾਂ ਨਾ, ਇਹ ਉਹਨਾਂ ਨੂੰ ਕਰਨਾ ਚਾਹੀਦਾ।
ਹਾਂ,
ਜੰਗਲਾਤ ਮਹਿਕਮੇ ਵਾਲਿਆਂ ਦਾ ਵੀ ਇਹਦੇ ਵਿੱਚ ਕੋਈ ਉਹ ਨਹੀਂ ਆ, ਪਰ ਹੈ ਤਾਂ ਹੱਡਾ ਰੂੜੀ ਦੇ ਕੁੱਤੇ ਆ। ਜਿੱਥੇ ਅਸੀਂ ਡੰਗਰ ਸਿੱਟ ਕੇ ਆਉਂਦੇ ਆ, ਉਹ ਕੁੱਤਿਆਂ ਦੇ ਮੂੰਹ ਨੂੰ ਖੂਨ ਲੱਗਿਆ ਹੋਇਆ, ਉਹ ਨਹੀਂ ਦੇਖਦੇ ਫਿਰ ਵੀ ਡੰਗਰ ਜਦ ਉਹਨਾਂ ਨੂੰ ਭੁੱਖ ਲੱਗਦੀ ਹੈ ਕਿ ਡੰਗਰ ਜਿਉਂਦਾ ਏ ਜਾਂ ਮਰਿਆ ਹੋਇਆ ਏ।
ਇਹ ਮਰਿਆ ਹੋਇਆ, ਉਹ ਦੇਖਦੇ ਨਹੀਂ ਬੜਾ ਛੋਟਾ,
ਤੇ ਜਿਹੜੇ ਕੁੱਤੇ ਜਾਨਵਰਾਂ ਨੂੰ ਨਹੀਂ ਛੱਡਦੇ, ਡੰਗਰਾਂ ਪਸ਼ੂਆਂ ਨੂੰ ਨਹੀਂ ਛੱਡਦੇ, ਉਹ ਬੱਚਿਆਂ ਨੂੰ ਵੀ ਖਾ ਸਕਦੇ ਆ ਬਾਈ।
ਉਹ ਬੱਚੇ ਵੀ ਝੱਟ। ਹਾਂ
ਤਾਂ ਉਹਨਾਂ ਵਾਸਤੇ ਬੱਚੇ ਵੀ ਕੁਛ ਨਹੀਂ ਆ, ਉਹਨਾਂ ਨੂੰ ਤਾਂ ਮਾਸ ਚਾਹੀਦਾ। ਸੋ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅੱਗੇ ਵੀ ਕਿ ਇਹਨਾਂ ਕੁੱਤਿਆਂ ਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ, ਨਹੀਂ ਇਹ ਨਾ ਹੋਵੇ ਕਿ ਕੱਲ੍ਹ ਨੂੰ ਇਹ ਕੁੱਤੇ ਬੱਚਿਆਂ ਨੂੰ ਖਾਣ ਲੱਗ ਜਾਣ।
ਹਾਂ
ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਜਾਗਰੂਕ ਹੋ ਸਕਣ, ਆਪਣੇ ਡੰਗਰਾਂ ਦਾ ਧਿਆਨ ਰੱਖ ਸਕਣ ਤੇ ਆਪਣੇ ਮੁਹੱਲਿਆਂ ਦਾ, ਆਪਣੇ ਬੱਚਿਆਂ ਦਾ ਧਿਆਨ ਰੱਖ ਸਕਣ।
ਹਾਂ।
ਧੰਨਵਾਦ ਬਾਈ ਜੀ।